ਦੇਖ ਲਓ ਚੰਗੀ ਤਰ੍ਹਾਂ ਵੀਡੀਓ। ਆਹ ਬੈੜੀ ਆ, ਇਹਦੀ ਕੋਈ ਗਿਣਤੀ ਨਹੀਂ, 20-25 ਵਾਰੀ, ਪਤਾ ਨਹੀਂ ਕਿੰਨੀ ਵਾਰੀ ਇਹ ਸੀਮਨ ਲੱਗੇ ਆ ਇਹਦੇ। ਤੇ ਮੈਨੂੰ ਆਹ ਢਿੱਲੋਂ ਨੇ ਦੱਸਿਆ ਸੀ ਇੱਕ ਇੰਜੈਕਸ਼ਨ, ਕਹਿੰਦਾ ਸੀ ਵੀ ਇਹਦੇ ਨਾੜ ਚ ਲਾ ਦੀ ਤੇ ਨਾਲ ਹੀ ਤੂੰ AI ਕਰਾ ਦੀ। ਆਹ ਇੰਜੈਕਸ਼ਨ ਆ, ਮੈਂ ਸਾਂਭ ਕੇ ਰੱਖਿਆ। ਨਾੜ ਚ ਲਾ ਕੇ ਤੇ ਇਹਦੇ AI ਕਰਾਤੀ। ਤੇ ਪਹਿਲੀ ਮੈਂ ਇਹਦੀ ਡਿਵੋਰਮਿੰਗ ਵੀ ਕੀਤੀ, ਫਿਰ ਇੰਜੈਕਸ਼ਨ ਲਾਇਆ, ਪਾਊਡਰ ਪਾਡਰ ਮੈਂ ਕੁਛ ਨਹੀਂ ਦਿੱਤਾ, ਨਾ ਮਿਨਰਲ ਮਿਕਸਚਰ ਦਿੱਤਾ, ਕੁਛ ਨਹੀਂ ਦਿੱਤਾ। ਇੱਕ ਡਿਵੋਰਮਿੰਗ ਕੀਤੀ ਤੇ ਇੱਕ ਇੰਜੈਕਸ਼ਨ ਲਾਇਆ, ਟੀਕਾ ਲਾਇਆ ਇਹ, ਤੇ AI ਕਰਾਤੀ। ਤੇ ਹੁਣ ਇਹ ਗੱਭਣ ਆ 4 ਮਹੀਨਿਆਂ ਦੀ। ਤੇ ਇੱਧਰ ਵੀ ਇੱਕ ਆਹ ਬੈੜੀ ਜਿਹਨੇ ਬਾਹਲਾ ਹੀ ਪਰੇਸ਼ਾਨ ਕੀਤਾ ਸੀ। ਇਹਦੀ ਡਿਵੋਰਮਿੰਗ ਕੀਤੀ ਆ, ਦਵਾਈ ਭਰਾਈ ਆ, AI ਕਰਾਤਾ ਆ ਤੇ ਗੱਭਣ ਵਾ 3 ਮਹੀਨਿਆਂ ਦੀ। ਢਿੱਲੋਂ ਨਾਮ ਨੀਗਾ, ਢਿੱਲੋਂ ਬ੍ਰਾਂਡ ਆ। ਨਾਮ ਨੀਗਾ ਢਿੱਲੋਂ, ਬ੍ਰਾਂਡ ਆ, ਬ੍ਰਾਂਡ। ਅੱਜ ਕਰ ਲਓ ਚੈੱਕ ਚੰਗੀ ਤਰ੍ਹਾਂ। ਆ ਵੀ ਕਰ ਲਓ। ਆਹ ਗਾਂ ਮੈਂ ਫੜ ਲਈ ਸੀ, ਉੱਦਾਂ ਫਿਰਦੀ ਸੀ ਕੋਈ ਗਾਂ, ਵਧੀਆ ਸੀ ਉੱਦਾਂ ਹੀ ਠੀਕ ਜੀ। ਮੈਂ ਕਿਹਾ ਚੱਲ ਫੜ ਲੈਂਦੇ ਹਾਂ। ਇਹਦੇ ਵੀ ਦਵਾ ਭਰਾ ਕੇ ਤੇ ਇੰਜੈਕਸ਼ਨ ਉਹ ਨਾੜ ਚ ਲਾ ਕੇ ਮੈਂ AI ਕਰਾਤੀ। ਟਾਈਮ ਤੇ ਇਹ ਵੀ ਟਪਾ ਗਈ ਆ, ਹੁਣ ਦੇਖੋ ਕੀ ਬਣਦੀ ਇਹ। ਇਹ ਅਵਾਰਾ ਫੜੀ ਓ ਆ। ਹੁਣ ਰਿਕਾਰਡ ਟੁੱਟੂ, ਰਿਕਾਰਡ। ਦੁੱਧ ਵੀ ਦਿੰਦੀ ਆ, ਜਿੱਦਾਂ ਮੈਂ ਫੜੀ ਸੀ ਉਦੋਂ ਤਾਂ ਅੱਧੀ ਕੁ ਗਲਾਸੀ ਦਿੰਦੀ ਸੀ, 3 ਕਿਲੋ ਤੇ ਪਹੁੰਚ ਗਈ ਆ। 1.5 ਕਿਲੋ, 1-1.5 ਕਿਲੋ ਸਵੇਰ ਨੂੰ ਦਿੰਦੀ ਆ, 1-1.5 ਹੀ ਸ਼ਾਮ ਨੂੰ ਦਿੰਦੀ ਆ, ਕਈ ਵਾਰੀ ਘਟਾ ਦਿੰਦੀ ਆ। ਬਾਕੀ ਢਿੱਲੋਂ ਬਾਈ ਨੂੰ ਸਪੋਰਟ ਕਰੋ ਜਾ ਕੇ ਸਾਰੇ ਜਣੇ। ਮੈਂ ਵੀ ਤੁਹਾਡੇ ਵਾਂਗੂ ਇਹੀ ਸਮਝਦਾ ਸੀ ਵੀ ਇੰਨੇ ਡਾਕਟਰਾਂ ਨੇ ਟੀਕੇ ਲਾ ਲਏ ਆ, ਵੀ ਬਣਦੀ ਤਾਂ ਹੈ ਨਹੀਂ ਕੋਈ।
ਤੇ ਪਰ ਮੈਂ ਵੀਡੀਓ ਦੇਖੀ ਸੀ YouTube ਤੇ ਢਿੱਲੋਂ ਦੀ। ਵੀਡੀਓ ਦੇਖੀ ਤੇ ਮੈਂ ਕਿਹਾ ਚੱਲ ਕਰ ਲੈਂਦੇ ਮੈਸੇਜ, ਕੀ ਪਤਾ ਹੁੰਦਾ ਠਹਿਰ ਹੀ ਜਾਣ। ਤੇ ਦੇਖ ਲਓ ਗੁਰੂ ਰਾਮਦਾਸ ਦੀ ਕਿਰਪਾ, ਸਾਰੀਆਂ ਹੀ ਗੱਭਣ ਆ। ਪ੍ਰੂਫ ਤੁਹਾਡੇ ਸਾਹਮਣੇ ਆ। ਹੁਣ ਹੋਰ ਦੱਸੋ ਕੀ ਕਿੱਦਾਂ ਕਰੀਏ ਤੁਹਾਨੂੰ? ਜਿਹੜੇ ਤੇ ਬਾਈ ਦੀ ਸਪੋਰਟ ਕਰਦੇ ਆ, ਉਹਨਾਂ ਨੂੰ ਤਾਂ ਰਿਜ਼ਲਟ ਵੀ ਮਿਲ ਜਾਂਦੇ ਆ, ਤੇ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਦੇ ਮੂੰਹ 'ਤੇ ਇਹ ਚਪੇੜ ਆ, ਚਪੇੜ। ਦੇਖ ਲਓ, ਏਰੀਆ ਜਲੰਧਰ ਆ, ਪਿੰਡ ਦਿਵਾਲੀ ਆ, ਕਿੰਨੀ ਦੂਰ ਬੈਠਾ ਭਰਾ ਮੇਰੇ ਤੋਂ। ਇੱਥੇ ਗੱਭਣ ਕਰਤੀਆਂ ਗਾਈਆਂ ਫੋਨ 'ਤੇ। ਆਪਾਂ ਬਾਈ ਉਹਨਾਂ ਚੋਂ ਨਹੀਂ ਗੇ ਵੀ ਆਪਦਾ ਕੰਮ ਕਢਾਇਆ ਤੇ ਤਿੱਤਰ ਹੋ ਗਏ। ਆਪਾਂ ਸਪੋਰਟ ਕਰਾਂਗੇ, ਆਪਾਂ ਖੜ੍ਹੇ ਹਾਂ ਨਾਲ ਭਰਾ ਦੇ। ਭਰਾ ਨੇ ਸਾਡਾ ਕੰਮ ਕਢਾਇਆ, ਅਸੀਂ ਵੀ ਭਰਾ ਦੇ ਨਾਲ ਖੜ੍ਹੇ ਹਾਂ। ਮੈਨੂੰ ਪਹਿਲੇ ਦਿਨ ਹੀ ਭਰਾ ਨੇ ਇਹ ਗੱਲ ਕਹਿ ਦਿੱਤੀ ਸੀ ਫੋਨ 'ਤੇ, ਕਹਿੰਦਾ ਤੂੰ ਕਵੇਂਗਾ ਜੋਬਨ ਵੀ ਹਾਂ ਸੀਗਾ ਡਾਕਟਰ ਜਿਹਨੇ ਫੋਨ 'ਤੇ ਠਰਾਤੀ। ਭਰਾ ਕਹਿੰਦਾ ਸੀ ਵੀ ਜੇ ਮੈਂ ਲਾਗੇ ਹੁੰਦਾ ਤੈਨੂੰ ਇਹ ਨੌਬਤ ਆਉਣ ਨਹੀਂ ਸੀ ਦੇਣੀ। ਭਰਾ ਕਹਿੰਦਾ ਸੀ ਮੈਂ ਤੈਨੂੰ ਫੋਨ 'ਤੇ ਹੀ ਦੱਸੂਗਾ ਤੇ ਤੂੰ ਕਰੀ ਜਾਈਂ ਉੱਦਾਂ ਉੱਦਾਂ, ਤੇਰੀ ਗਾਈਆਂ ਗੱਭਣ ਹੋ ਜਾਣਗੀਆਂ। ਆਹ ਦੇਖ ਲਓ ਤੁਹਾਡੇ ਸਾਹਮਣੇ ਰਿਜ਼ਲਟ।